ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਮਾਤਾ ਬਲਵੀਰ ਕੌਰ ਜੀ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਤੇ ਗੁਰੂ ਚਰਨਾਂ 'ਚ ਜਾ ਬਿਰਾਜੇ ਹਨ। ਤੇ ਵਾਹਿਗੁਰੂ ਜੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਿੱਛੇ ਸਾਰੇ ਹੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਤੇ ਮਾਤਾ ਜੀ ਦੀ ਅੰਤਿਮ ਅਰਦਾਸ ਪਿੰਡ ਖੈੜਾ ਦੋਨਾ ਗੁਰਦੁਆਰਾ ਵੇਈਂ ਸਾਹਿਬ ਵਿਖੇ ਸਤਾਈ ਤਰੀਕ ਦਿਨ ਬੁੱਧਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੋਣੀ ਆ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਪਰਿਵਾਰ ਵੱਲੋਂ ਤੇ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ ਜੀ, ਪਿੰਡ ਖੈੜਾ ਦੋਨਾ ਗੁਰਦੁਆਰਾ ਵੇਈਂ ਸਾਹਿਬ ਵਿਖੇ ਜੀ। ਤੇ ਮੈਂ ਸਾਰੇ ਭੈਣ ਭਰਾਵਾਂ ਨਾਲ ਗੱਲ ਸਾਂਝੀ ਕਰਦਾ ਤੇ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਵੀ ਸਾਡਾ ਧੀ ਪੁੱਤ ਨੇਕ ਨਿਕਲੇ, ਕਿਤੇ ਸਮਾਜ ਦੇ ਕੰਮ ਆਵੇ, ਹਰੇਕ ਭੈਣ ਭਰਾ ਨੂੰ ਦੁੱਖ ਸੁੱਖ ਦੇ ਵਿੱਚ ਖੜਾ ਹੋਵੇ। ਤੇ ਜਿੱਦਾਂ ਮਾਤਾ ਬਲਵੀਰ ਕੌਰ ਜੀ ਦੇ ਬੇਟੇ ਨੇ ਸਤਨਾਮ ਸਿੰਘ ਸੋਢੀ ਭਾਜੀ, ਤੇ ਜੋ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਨੇਕ ਦਿਲ ਇਨਸਾਨ ਨੇ। ਮੈਂ ਇੱਕ ਵਾਰੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਸਾਡੇ ਪਿੰਡ ਦੀ ਇੱਕ ਮਾਤਾ ਹਸਪੀਟਲ ਦੇ ਵਿੱਚ ਦਾਖਲ ਸੀਗੀ ਤੇ ਜਿਹਨੂੰ ਕਿ ਛੁੱਟੀ ਦਿਵਾਉਣ ਵਾਸਤੇ ਕਾਫੀ ਪੈਸੇ ਚਾਹੀਦੇ ਸੀਗੇ। ਜਦੋਂ ਹਸਪਤਾਲ ਦੇ ਛੁੱਟੀ ਦਿੰਦੇ ਨਾ, ਕਹਿੰਦੇ ਪੈਸੇ ਜਮ੍ਹਾਂ ਕਰਾਓ ਤੇ ਛੁੱਟੀ ਦਵਾ ਕੇ ਲੈ ਜਾਓ ਘਰ ਨੂੰ। ਤੇ ਉਹਨਾਂ ਨੇ ਫਿਰ ਸਾਡੇ ਕੋਲ ਆਣ ਕੇ ਬੇਨਤੀ ਲਾਈ, ਅਸੀਂ ਗਾਂਹ ਫਿਰ ਉਗਰਾਹੀ ਕਰਨੀ ਸ਼ੁਰੂ ਕਰ ਦਿੱਤੀ ਤੇ ਇੰਨੇ ਪੈਸੇ ਸਾਡੇ ਕੋਲ ਤਾਂ ਹੈ ਨਹੀਂ ਸੀ। ਅਸੀਂ ਜਦੋਂ ਉਗਰਾਹੀ ਕਰਦੇ ਕਰਦੇ ਜੋ ਚਲੇ ਗਏ, ਸਤਨਾਮ ਸਿੰਘ ਸੋਢੀ ਭਾਜੀ ਸਾਨੂੰ ਅੱਡੇ ਤੇ ਮਿਲੇ, ਕਹਿੰਦੇ ਕੀ ਗੱਲ ਹੋ ਗਈ? ਜਦੋਂ ਅਸੀਂ ਸਾਰੀ ਗੱਲ ਦੱਸੀ, ਸਤਨਾਮ ਭਾਈ ਕਹਿੰਦਾ ਬੈਠੋ ਗੱਡੀ ਦੇ ਵਿੱਚ। ਗੱਡੀ 'ਚ ਬਿਠਾ ਕੇ ਸਾਨੂੰ ਏਟੀਐਮ ਤੇ ਲਿਜਾ ਕੇ ਪੈਸੇ ਕਢਾ ਕੇ ਤੇ ਕਹਿੰਦੇ ਜਾਓ ਛੁੱਟੀ ਦਵਾ ਕੇ ਲਿਆਓ ਘਰ ਨੂੰ। ਤਾਂ ਬਹੁਤ ਵਧੀਆ ਨੇਕ ਦਿਲ ਆ, ਹਰੇਕ ਭੈਣ ਭਰਾ ਦੁੱਖ ਸੁੱਖ ਦੇ ਵਿੱਚ ਕੰਮ ਆਉਂਦੇ ਨੇ। ਜਦੋਂ ਵੀ ਥਾਣੇ ਕਚਹਿਰੀਆਂ 'ਚ ਲੋੜ ਪੈਂਦੀ ਆ, ਉਦੋਂ ਵੀ ਭਾਜੀ ਨਾਲ ਤੁਰਦੇ ਆ। ਕਦੀ ਗੱਡੀ 'ਚ ਤੇਲ ਤੱਕ ਨਹੀਂ ਪਵਾਇਆ, ਕਹਿੰਦੇ ਬੈਠੋ ਗੱਡੀ 'ਚ ਆਪਾਂ ਚੱਲਦੇ ਹਾਂ। ਇਹ ਅੱਜ ਤੋਂ ਨਹੀਂ, ਬਹੁਤ ਚਿਰ ਤੋਂ ਗੱਲਾਂ ਹੋ ਰਹੀਆਂ। ਤੇ ਕਿਉਂਕਿ ਹਰੇਕ ਮਾਂ ਪਿਓ ਇਹ ਚਾਹੁੰਦਾ ਹੁੰਦਾ ਮੇਰਾ ਬੱਚਾ ਨੇਕ ਨਿਕਲੇ, ਚੰਗਾ ਨਿਕਲੇ। ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੀਰ ਨੇ ਡਟ ਕੇ ਮੋਰਚੇ 'ਚ ਸਾਥ ਦਿੱਤਾ ਤੇ ਅੱਜ ਕਿਸਾਨ ਯੂਨੀਅਨ ਦਾ ਆਗੂ ਬਣ ਗਿਆ ਸਾਡਾ ਵੀਰ, ਕਿਸਾਨ ਯੂਨੀਅਨ ਦਾ ਪ੍ਰਧਾਨ ਜੋ ਕਿ ਕਪੂਰਥਲੇ ਜ਼ਿਲ੍ਹੇ ਦਾ ਪ੍ਰਧਾਨ ਬਣ ਗਿਆ। ਤੇ ਇਹ ਮਾਂ ਪਿਓ ਦਾ ਸੁਪਨਾ ਹੁੰਦਾ ਵੀ ਜੀਂਦੇ ਜੀ ਆਪਣੇ ਧੀ ਪੁੱਤ ਨੂੰ ਇੱਕ ਚੰਗੇ ਕੰਮੀ ਲੱਗਾ ਦੇਖ ਲਵਾਂ, ਇੱਕ ਕੋਈ ਚੰਗਾ ਅਹੁਦੇ ਤੇ ਦੇਖ ਲਵਾਂ ਤੇ ਹਰੇਕ ਭੈਣ ਭਰਾ ਦੇ ਕੰਮ ਆਉਂਦੇ ਦੇਖ ਲਵਾਂ। ਤੇ ਮਾਤਾ ਜੀ ਦਾ ਜਿਹੜਾ ਪੋਤਾ ਆ ਸਰਦਾਰ ਚਰਨ ਕਮਲ ਸਿੰਘ ਜੀ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦੇ ਨੇ ਤੇ ਦਿਨ ਰਾਤ ਆਪਣੀ ਦਹਾਂ ਨੌਂ ਦੀ ਕਿਰਤ ਕਮਾਈ ਵੀ ਕਰਦੇ ਨੇ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਘਰੇ ਕੀਤਾ ਹੋਇਆ। ਇਹਨੂੰ ਕਹਿੰਦੇ ਆ ਜੀਂਦੇ ਜੀ ਸਵਰਗ ਦੇਖਣਾ। ਤੇ ਮਾਤਾ ਬਲਵੀਰ ਕੌਰ ਦੇ ਜੀਂਦੇ ਜੀ ਸਵਰਗ ਦੇਖ ਗਏ।